ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਯੂਟਿਊਬ ਵਾਲਿਆਂ ਨੂੰ। ਕਹਿੰਦੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ ਪੋਸਟਰ ਦੇ ਉੱਤੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਆਪਾਂ ਲੈ ਕੇ ਆਏ 10 ਤੋਂ 11 ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਵੀਡੀਓ ਲਾਈਕ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਦਿਆ, ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਆਪਾਂ 16 7 ਦਾ ਟਰਾਲਾ ਲੈ ਕੇ ਆਏ ਅੱਜ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਹੁਸ਼ਿਆਰਪੁਰ, ਵੇਰਕਾ ਹੁਸ਼ਿਆਰਪੁਰ, ਹੁਸ਼ਿਆਰਪੁਰ ਏਰੀਆ ਤੇ 10 ਨੜੀਏ ਦੀ ਹੱਬ ਆ, ਵੀਲ ਕਵਰ ਚੜ੍ਹਿਆ, ਰੇਲ ਦਾ ਧੁਰਾ, ਲੇਜ਼ਰ ਕੱਟ ਨਾਲ ਬੈੱਡ ਬਣਿਆ, 3.5 ਫੁੱਟ ਬੈੱਡ ਆ, 2.25 ਫੁੱਟ ਵਾੜ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਇੱਥੋਂ ਤੋਂ ਚੱਲ ਪਿਆ ਸਕਰੀਨ ਤੇ। ਤੇ ਰੇਟ ਹੈਗਾ 3,20,000, 3,20,000। ਉਹ ਰੱਸੇ ਕਸਣ ਵਾਲਾ ਵੀ ਲੱਗਿਆ ਵਾ ਗੰਨੇ ਵਾਲੇ ਦੇ ਮਗਰਲੇ ਪਾਸੇ, ਲਾਸਾਂ ਇਕੱਠੀਆਂ ਕਰਨ ਵਾਲਾ। ਬਹੁਤ ਵਧੀਆ ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ ਤੇ ਵੀਲ ਕਵਰ ਚੜ੍ਹੇ ਵੇ ਆ ਰਿੰਬਾਂ ਦੇ ਉੱਤੇ ਟਰਾਲੇ ਦੇ। ਤੇ ਮਗਰਲੇ ਪਾਸੇ ਵੀ ਜਾਲੀ ਲਾਈ ਵੀ ਆ ਬੈੱਡ ਦੇ, ਕਿਤੇ ਡਾਲਾ ਹੁੰਦਾ। ਤੇ 3.5 ਫੁੱਟ ਬੈੱਡ ਆ, 2.25 ਫੁੱਟ ਵਾੜ ਆ ਤੇ ਰੇਲ ਦਾ ਹਿੱਸਾ ਇਹਦਾ, 10 ਇੰਚੀ ਗਾਡਰ ਆ, ਦੂਹਰੀ ਵੇਰ ਫੇਰ ਸਪੋਰਟਾਂ ਲਾਈਆਂ, ਉਹ ਵੇਖ ਸਕਦੇ ਨੇ ਫੋਟੋ ਦੇ। ਪਹਿਲਾਂ 10 ਇੰਚੀ ਗਾਡਰ, ਦੂਹਰੀ ਵੇਰ ਸਪੋਰਟਾਂ ਲਾਈਆਂ, ਹੈਵੀ ਤੋਂ ਭਾਰਾ ਟਰਾਲਾ ਬਣਿਆ ਹੋਵੇ। ਲੋ ਗਾਡਰ ਕਿੰਨੇ ਮੋਟੇ ਆ, ਜ਼ੂਮ ਕਰਕੇ ਵੇਖ ਸਕਦੇ, ਬਹੁਤ ਵਧੀਆ ਟਰਾਲਾ। ਤੇ 3,20,000 ਰੁਪਈਆ ਰੇਟ ਆ ਤੇ ਟਾਇਰ ਹੈਗੇ ਆ ਇਹਦੇ 45 ਤੋਂ 50 ਪੈਸੇ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ, ਕੋਕਾ ਪੀ ਟਰਾਲਾ। ਜੇ ਕੋਈ ਨੰਬਰ ਆ ਨਾ ਲੱਗੇ, ਕਿਹੜਾ ਮੇਰਾ ਉੱਤੇ ਲਾਇਆ ਆ, ਕਿਹੜਾ ਫੋਟੋ ਦੇ ਉੱਤੇ ਲੱਗਿਆ, ਇਹ ਵੀ ਇਹੀ ਨੰਬਰ ਆ। ਕੋਈ ਅੱਖਰ ਦਾ ਫਰਕ ਹੋਵੇ ਤਾਂ ਤੁਸੀਂ ਆਹ ਨੰਬਰ ਲਾ ਸਕਦੇ ਆ ਫੋਟੋ ਵਾਲਾ। ਬਹੁਤ ਵਧੀਆ ਨੰਬਰ ਆ, ਟਰਾਲਾ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਮੱਛੀ ਹੁੱਕ 'ਚ ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਚੜ੍ਹੇ ਵੇ ਆ ਤੇ ਪੂਰਾ ਸੋਹਣਾ ਟਰਾਲਾ, ਟੂਕੇ ਦਾ ਰੰਗ ਕੀਤਾ। ਏਰੀਆ ਹੁਸ਼ਿਆਰਪੁਰ, ਰੇਟ ਹੈਗਾ 3,20,000, 3,20,000। ਏਰੀਆ ਹੁਸ਼ਿਆਰਪੁਰ ਆ। ਮੱਛੀਆਂ ਛੱਛੀਆਂ ਪਾਈਆਂ, ਬਹੁਤ ਸੋਹਣਾ ਟਰਾਲਾ, ਕੋਕਾ ਪੀਸ। ਸਾਰੀ ਜਾਣਕਾਰੀ ਦੇਣੀ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ। 55 ਦਾ ਫੋਰਡ ਆ, 97 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਕੰਮ ਸਾਰਾ ਹੋਇਆ ਵਾ। 55 ਦਾ, 55 ਦਾ ਪਹਿਲਾਂ 50 ਦੇ ਵੀ ਆਏ, 55 ਦੇ ਵੀ ਆਏ, 45 ਦੇ ਵੀ ਆਏ ਸੀ, 36 ਤੋਂ ਗਾਂਹ ਇਹਨਾਂ ਨੇ ਕੱਢੀ ਗਏ ਆ 60 ਤਾਈਂ। ਤੇ 55 ਦਾ ਟਰੈਕਟਰ ਆ ਤੇ 97 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਟਾਇਰ ਹੈਗੇ 50 ਕੁ ਪੈਸੇ ਟਰੈਕਟਰ ਦੇ, ਛਤਰੀ ਛਤਰੀ ਲੱਗੀ, ਬਹੁਤ ਸੋਹਣਾ ਟਰੈਕਟਰ ਆ, ਬੈਟਰੀ ਬਕਸਾ ਲੱਗਿਆ, ਸਾਰਾ ਕੁਝ ਟਰੈਕਟਰ ਦਾ ਨਾਲ ਆ। ਮੂਹਰਲੇ ਟਾਇਰ ਨਵੇਂ ਵਰਗੇ ਆ, ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰੈਕਟਰ ਤੇ ਰੇਟ ਤੁਸੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਰੰਗ ਸ਼ੰਗ ਥੋੜ੍ਹਾ ਜਿਹਾ ਮਰਗਾੜਾਂ ਨੂੰ ਹੋਣ ਵਾਲਾ, ਹੋਰ ਵਧੀਆ ਟਰੈਕਟਰ ਆ। 40-50 ਪੈਸੇ ਟਾਇਰ, ਇੰਜਣ ਗੇਅਰ ਦਾ ਪੂਰਾ ਓਕੇ ਆ, ਕੰਮ ਸਾਰਾ ਹੋਇਆ ਵਾ, ਅਲਟਰਨੇਟਰ ਸਾਰਾ ਕੁਝ ਲੱਗਿਆ, ਅਸੈਸਰੀ ਸਾਰੀ ਨਾਲ ਦੇਣਗੇ ਤੇ ਬੰਪਰ ਸ਼ੈਂਪਰ ਲਾਉਣ ਵਾਲਾ ਉਹ ਟਰੈਕਟਰ ਦੇ, ਕੋਕਾ ਪੀਸ ਟਰੈਕਟਰ ਆ। ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ।
ਸੋਨਾਲੀਕਾ ਟਰੈਕਟਰ ਆ, 2015 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਏਰੀਆ ਲੁਧਿਆਣਾ ਵੀਰ ਦਾ ਤੇ 60 ਹਾਰਸ ਪਾਵਰ ਆ। ਸੋਨਾਲੀਕਾ 60 ਦਾ 2015 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਛਤਰੀ ਛਤਰੀ ਲੱਗੀ ਵੀ ਆ ਤੇ ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸੀੜੀ ਸਪੀਡ ਹੋਇਆ ਵਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀ ਟਰੈਕਟਰ ਆ ਸੋਨਾਲੀਕਾ, 2015 ਮਾਡਲ, ਟਾਇਰ ਹੈਗੇ 90 ਕੁ ਪੈਸੇ ਟਰੈਕਟਰ ਦੇ ਚਾਰੇ ਹੀ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ, ਏਰੀਆ ਲੁਧਿਆਣਾ। ਰੇਟ ਹੈਗਾ 4,90,000, 4,90,000, ਏਰੀਆ ਲੁਧਿਆਣਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਸਾਈਡ ਗੇਅਰ ਆ ਤੇ ਦੂਜੇ ਮਰਗਾੜ ਲੱਗੇ ਆ ਏਸੀ ਕੈਮਰੇ ਵਾਲੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। RS Sonalika, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 2005 ਮਾਡਲ ਆ, DI tractor ਆ, 265, ਇੰਜਣ ਗੇਅਰ ਦਾ ਪੂਰਾ ਓਕੇ ਆ, ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ ਤੇ ਬਹੁਤ ਸੋਹਣਾ ਟਰੈਕਟਰ ਆ 265 DI, sarpanch ਵੱਜਦਾ ਕਿਹੜਾ ਉਹ ਆ ਟਰੈਕਟਰ ਇਹ ਤੇ ਇੰਜਣ ਗੇਅਰ ਦਾ ਓਕੇ ਆ। ਰੇਟ ਹੈਗਾ ਇਹਦਾ, ਰੇਟ ਹੈਗਾ 1,45,000 ਰੁਪਇਆ। ਇੰਜਣ ਗੇਅਰ ਦਾ ਓਕੇ ਟਰੈਕਟਰ, 265 DI tractor ਆ, 2005 ਮਾਡਲ ਆ, ਪੂਰਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 60 ਕੁ ਪੈਸੇ ਟਾਇਰ ਆ ਟਰੈਕਟਰ ਦੇ। ਕਿਸੇ ਵੀ ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਕੰਮ ਹੋਇਆ ਵਾ ਸਾਰਾ, ਬੈਟਰੀ ਸ਼ੈਂਟਰੀ ਨਵੀਂ ਰੱਖੀ ਵੀ ਆ, ਸੈਲਫ ਸਟਾਰਟ ਟਰੈਕਟਰ ਆ। ਵੀਰਾਂ ਦੇ ਭਰਾਂ ਦੀ ਵਾਹ ਕੇ ਲੈ ਸਕਦੇ ਆ। ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਵੇਟ ਸ਼ੇਟ ਲੱਗਿਆ, ਬੰਪਰ ਦੇ ਵੀ ਲੱਗਿਆ, ਮੂਹਰੇ ਰੈਡੀਏਟਰ ਮੂਹਰੇ ਵੀ ਲੱਗਿਆ, ਸਾਰਾ ਸਮਾਨ ਨਾਲ ਦੇਣਗੇ। ਸਰਪੰਚ ਟਰੈਕਟਰ ਆ 265 DI ਤੇ ਕੋਕਾ ਵੀ ਟਰੈਕਟਰ ਆ। ਆ 21 ਮਾਡਲ ਮਸ਼ੀਨ ਆ ਜਗਤਜੀਤ ਦੀ, ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। 21 ਮਾਡਲ ਆ, ਬਹੁਤ ਵਧੀਆ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਅਜੇ ਰੀਲ ਤੋਂ ਰੰਗ ਨਹੀਂ ਲਿਆ, ਬਹੁਤ ਘੱਟ ਚੱਲੀ ਵੀ ਆ ਮਸ਼ੀਨ। ਕਈ ਮਸ਼ੀਨ ਵੀ ਕਹਿੰਦੇ, ਰੀਪਰ ਵੀ ਕਹਿੰਦੇ, ਤੂੜੀ ਵਾਲੀ ਮਸ਼ੀਨ ਆ ਤੇ ਬਹੁਤ ਵਧੀਆ ਮਸ਼ੀਨ ਆ। ਤੇ ਰੇਟ ਹੈਗਾ ਇਹਦਾ 1,90,000, 1,90,000 ਰੁਪਈਆ ਰੇਟ ਆ। 21 ਮਾਡਲ ਆ, ਵਧੀਆ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਨਵੇਂ ਵਰਗੀ ਮਸ਼ੀਨ ਪਈ ਆ, ਵੇਖ ਲਓ, ਭੋਰਾ ਵੀ ਜੰਗਾਲ ਸ਼ੰਗਾਲ ਹੈ ਨਹੀਂ ਮਸ਼ੀਨ ਨੂੰ ਤੇ ਪੂਰੀ ਵੀਰ ਦੀ ਸਾਂਭ ਕੇ ਰੱਖੀ ਦੀ, ਬਹੁਤ ਘੱਟ ਚੱਲੀ ਵੀ ਆ ਮਸ਼ੀਨ ਤੇ ਆਪਦੀ ਆਪਦੀ ਤੂੜੀ ਬਣਾਉਂਦੇ ਦੀ ਵੀਰ, ਅੰਦਰ ਲਾ ਦਿੰਦੇ ਦੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਦਾ ਸੰਪਰਕ ਕਰ ਸਕਦੇ ਆ। 21 ਮਾਡਲ ਆ ਤੇ 1,90,000 ਰੁਪਈਆ ਮੈਂ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਬਹੁਤ ਵਧੀਆ ਮਸ਼ੀਨ ਆ।
65 ਬਾਈ ਟਰੈਕਟਰ ਆ, ਨਵੇਂ ਟਾਇਰ ਆ ਟਰੈਕਟਰ ਦੇ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। 60 65 ਪੈਸੇ ਟਾਇਰ ਆ ਟਰੈਕਟਰ ਦੇ, 65 ਬਾਈ ਟਰੈਕਟਰ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਰੇਟ ਹੈਗਾ ਇਹਦਾ 4,50,000। ਮੌਕੇ ਤੇ ਮਾਣ ਤਾਣ ਕਰ ਦੇਣਗੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਨਵੇਂ ਟਾਇਰ ਆ ਟਰੈਕਟਰ ਦੇ, ਕੋਕਾ ਪੀਸ ਟਰੈਕਟਰ ਆ, ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀਸ ਟਰੈਕਟਰ, ਇੰਜਣ ਗੇਅਰ ਦਾ ਪੂਰਾ ਓਕੇ, ਸਾਫ ਟਰੈਕਟਰ ਪਿਆ, ਕਿਤੋਂ ਰੰਗ ਤੇ ਝਰੀਟ ਨਹੀਂ ਲੱਗੀ, ਡੈਕ ਸ਼ੈਕ ਲੱਗਿਆ ਵਾ ਤੇ ਛਤਰੀ ਲੱਗੀ ਆ ਨਾਲ, ਸਾਰਾ ਕੁਝ ਨਾਲ ਦੇਣਗੇ। ਬੰਪਰ ਸ਼ੈਂਪਰ ਲੱਗਿਆ ਵਾ ਟਰੈਕਟਰ ਤੇ, ਡਿੱਪਰ ਛਿੱਪਰ ਵਧੀਆ ਲੱਗੇ ਵੇ ਟਰੈਕਟਰ ਤੇ, ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਦੋ। 4.5 ਲੱਖ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 11 ਮਾਡਲ ਆ, 2000 ਮਾਡਲ ਆ ਸ਼ਾ ਟਰੈਕਟਰ, ਦੋ ਸਿਲੰਡਰ ਆ, ਸੈਲਫ ਸਟਾਰਟ ਆ, ਇੰਜਣ ਗੇਅਰ ਦਾ ਓਕੇ ਆ, ਡਬਲ ਪੰਪ ਲੱਗਿਆ ਵਾ ਤੇ ਟਰੈਕਟਰ ਨੂੰ ਬਹੁਤ ਵਧੀਆ ਟਰੈਕਟਰ ਆ। ਤੇ ਇਹ ਹੈਗਾ 312 ਟਰੈਕਟਰ ਆ, 312, ਡਬਲ ਦੋ ਸਿਲੰਡਰ ਆ, ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ, ਵੇਟ ਸ਼ੇਡ ਮੂਹਰੇ ਲੱਗਿਆ ਵਾ ਟਰੈਕਟਰ ਦਾ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਲਿਫਟ ਪੰਪ ਨਵਾਂ ਲੱਗਿਆ ਵਾ ਟਰੈਕਟਰ ਦਾ, ਇੰਜਣ ਗੇਅਰ ਦਾ ਓਕੇ, ਕੰਟਰੋਲ ਲਿਫਟ ਆ, ਕੰਟਰੋਲ ਲਿਫਟ ਆ, 2000 ਮਾਡਲ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ, ਰੇਟ ਤੁਸੀਂ ਫੋਨ ਤੇ ਕਰ ਸਕਦੇ। ਬਹੁਤ ਵਧੀਆ ਟਰੈਕਟਰ ਆ, ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। 2000 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਛਤਰੀ ਛਤਰੀ ਲੱਗੀ ਵੀ ਆ, ਬਹੁਤ ਵਧੀਆ ਤੇ ਆ ਰੰਗ ਵਧੀਆ ਪਿਆ ਟਰੈਕਟਰ ਦਾ ਤੇ ਕੋਕਾ ਪੀਸ ਟਰੈਕਟਰ ਆ। ਟਾਇਰ ਹੈਗੇ 30 35 ਪੈਸੇ ਮਗਰਲੇ ਤੇ ਡਬਲ ਹੁੱਕ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਲਓ, ਬਹੁਤ ਸੋਹਣਾ ਟਰੈਕਟਰ, ਕੰਟਰੋਲ ਲਿਫਟ ਆ। ਇਹ ਕਿਰਪੈਨ 2006 ਮਾਡਲ ਆ, ਵਧੀਆ ਕਿਰਪੈਨ ਆ, ਲੋਕਲ ਚੱਲੀ ਵੀ ਹੈ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। 75 ਪੈਸੇ ਟਾਇਰ ਆ, ਇੰਜਣ ਦੀ ਫੋਟੋ ਆ, ਪੂਰਾ ਸਾਫ ਇੰਜਣ ਪਿਆ, ਬਹੁਤ ਵਧੀਆ ਇੰਜਣ। ਕਿਹੜੇ ਵੀਰਾਂ ਨੂੰ ਜਾਣਕਾਰੀ ਆ, ਉਹ ਸਭ ਕੁਝ ਪੜ੍ਹ ਸਕਦੇ ਆ। ਤੇ ਇਹ ਰੇਟ ਹੈਗਾ 6 ਲੱਖ ਦਾ ਤੇ 50,000 ਰੁਪਈਆ, 6.5 ਲੱਖ ਰੁਪਈਆ ਰੇਟ ਆ। ਵਧੀਆ ਕਿਰਪੈਨ ਆ, ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। 2006 ਮਾਡਲ ਆ। ਆਹ ਕਟਰ ਦੀ ਫੋਟੋ ਆ ਗਈ, ਵਧੀਆ ਕਟਰ ਪਿਆ ਬਿਲਕੁਲ ਨਵੇਂ ਵਰਗਾ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਕਿਤੋਂ ਗਲੀ ਸੜੀ ਨਹੀਂ ਮਸ਼ੀਨ, ਪੂਰੀ ਸਾਫ ਮਸ਼ੀਨ ਪਈ ਆ, ਕੋਕਾ ਪੀਸ ਮਸ਼ੀਨ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ 2006 ਮਾਡਲ ਆ ਤੇ 6.5 ਲੱਖ ਰੁਪਈਆ ਰੇਟ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ। 70 75 ਪੈਸੇ ਟਾਇਰ ਆ ਮਸ਼ੀਨ ਦੇ ਵੱਡੇ ਤੇ ਇੱਕ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਮਸ਼ੀਨ ਆ।
855 ਟਰੈਕਟਰ ਆ, ਏਰੀਆ ਲੁਧਿਆਣਾ ਵੀਰਾਂ ਦਾ, 1991 ਮਾਡਲ ਆ, 90 ਤੇ 1, 90 ਤੇ 1 ਮਾਡਲ ਆ, 1991 ਤੇ ਇੰਜਣ ਗੇਅਰ ਦਾ ਓਕੇ ਆ। ਟਰੈਕਟਰ ਆ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਕਿਰਲੋਸਕਰ ਦਾ ਇੰਜਣ ਆ ਇਹਦਾ ਤੇ ਮੈਂ ਬਹੁਤ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, 70 ਤੋਂ ਵਧੀਆ ਟਾਇਰ ਪਏ ਆ, 50-60 ਪੈਸੇ ਟਾਇਰ ਟਰੈਕਟਰ ਦੇ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 1,35,000। ਡੈਕ ਸ਼ੈਕ ਲੱਗਿਆ ਵਾ, ਟਰੈਕਟਰ ਬਹੁਤ ਵਧੀਆ ਕੰਮ ਹੋਇਆ ਵਾ ਸਾਰਾ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਹੈਗੇ 70 ਤੋਂ 75 ਪੈਸੇ ਤੇ ਇਕੱਲੀ ਕੱਲੀ ਗੁੱਡੀ ਖੜੀ ਆ ਟਾਇਰ ਦੀ, ਪੱਕੇ ਟਾਇਰ ਆ। ਤੇ ਰੇਟ ਹੈਗਾ 1,35,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਏਰੀਆ ਲੁਧਿਆਣਾ ਵੀਰ ਦਾ ਤੇ 1991 ਮਾਡਲ ਆ, 90 ਤੇ 1। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ ਤੇ ਹੀ ਚੱਲਣਾ ਚੈਨਲ। ਬਹੁਤ ਵਧੀਆ ਟਰੈਕਟਰ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ।